ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਵੀਡੀਓ ਜਿਹੜੀ ਆ ਮੈਂ ਦੋ ਲੈਂਗੁਏਜਸ ਦੇ ਵਿੱਚ ਬਣਾਵਾਂਗਾ, ਪੰਜਾਬੀ ਐਂਡ ਇੰਗਲਿਸ਼, ਤਾਂ ਕਿ ਜਿਹੜਾ ਜਿਹੜੀ ਲੈਂਗੁਏਜ ਚੰਗੇ ਤਰੀਕੇ ਨਾਲ ਸਮਝਦਾ ਆ, ਉਹ ਐਟਲੀਸਟ ਇਸ ਕੰਟੈਂਟ ਦਾ ਫਾਇਦਾ ਲੈ ਸਕੇ। ਸੋ ਤੁਸੀਂ ਸੋਸ਼ਲ ਮੀਡੀਆ ਤੇ ਅੱਜਕੱਲ ਬੜਾ ਅ, ਸੁਣਿਆ ਹੋਣਾ ਜਾਂ ਰੇਡੀਓਜ਼ ਤੇ, ਸੋਸ਼ਲ ਮੀਡੀਆ, ਨਿਊਜ਼ ਚੈਨਲ, ਬੜੀਆਂ ਕੰਪਲੇਂਟਸ, ਕੰਸਰਨਸ ਆ ਰਹੀਆਂ ਆ ਲੈਂਡਲੋਰਡਸ ਵੱਲੋਂ ਕਿ ਓਨਟਾਰੀਓ ਦੇ ਵਿੱਚ ਲੈਂਡਲੋਰਡ ਦੀ ਕੋਈ ਅ, ਬੁੱਕਤ ਨਹੀਂ ਰਹੀ, ਓਨਟਾਰੀਓ ਦੇ ਵਿੱਚ ਲੈਂਡਲੋਰਡ ਫਸ ਜਾਂਦੇ ਆ, ਟੈਨੈਂਟ ਰੈਂਟ ਨਹੀਂ ਦਿੰਦੇ, ਟੈਨੈਂਟ ਜਾਂਦੇ ਨਹੀਂ, ਟੈਨੈਂਟ ਨਿਕਲਦੇ ਨਹੀਂ, ਉਹਨਾਂ ਦਾ ਡਿਸਪਿਊਟ। ਕਿੰਨੀਆਂ ਸੋਸ਼ਲ ਮੀਡੀਆ ਤੇ ਆਪਾਂ ਵੀਡੀਓਜ਼ ਦੇਖੀਆਂ ਹੋਣੀਆਂ। ਅ, ਇੱਕ ਘੰਟਾ ਪਹਿਲੋਂ ਸ਼ੋਇੰਗ ਕਰਵਾ ਕੇ ਆਇਆ ਕਲਾਇੰਟਸ ਨੂੰ, ਤਾਂ ਇਨਵੈਸਟਰ ਕਲਾਇੰਟਸ ਆ ਉਹ ਬਰੈਂਪਟਨ ਦੇ ਵਿੱਚ ਪ੍ਰਾਪਰਟੀ ਬਾਏ ਕਰ ਰਹੇ ਆ, ਤਾਂ ਉਹਨਾਂ ਦਾ ਵੀ ਇਹੀ ਕੁਐਸਚਨ ਸੀ ਵੀ ਭਾਜੀ, ਅਸੀਂ ਵੀਡੀਓ ਦੇਖੀ ਕੱਲ ਸੋਸ਼ਲ ਮੀਡੀਆ ਤੇ, ਟੈਨੈਂਟ ਲੈਂਡਲੋਰਡ ਲੜ ਰਹੇ ਆ, ਰੈਂਟ ਨਹੀਂ ਆਉਂਦਾ, ਇਹ ਕੀ ਹੋ ਗਿਆ? Like, as a real estate broker and a mortgage agent level two, which means ਮੈਂ ਪ੍ਰਾਈਵੇਟ ਲੈਂਡਰਸ ਦੇ ਨਾਲ ਵੀ ਕੰਮ ਕਰਦਾ ਆ, so we do lot of property business, ਚਾਹੇ ਫਾਈਨੈਂਸਿੰਗ ਸਾਈਡ ਤੇ ਹੋਵੇ, ਚਾਹੇ ਰੀਅਲ ਪ੍ਰਾਪਰਟੀ ਸਾਈਡ ਤੇ ਹੋਵੇ। ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਇਸ ਮੁੱਦੇ ਤੇ, landlord and and tenant issue, ਕਿਉਂਕਿ ਅ, ਮੈਂ ਆਪ ਖੁਦ ਬਹੁਤ ਰੈਂਟਲ ਪ੍ਰਾਪਰਟੀਆਂ ਮੈਨੇਜ ਕਰਦਾ ਹਾਂ। I have more than forty fifty tenants personal ਜਿਨ੍ਹਾਂ ਨਾਲ ਮੈਂ ਡੀਲ ਕਰਦਾ ਮੰਥਲੀ ਬੇਸ, ਲੈਂਡਲੋਰਡ ਦੇ ਨਾਲ ਡੀਲ ਕਰਦਾ, ਇਨਵੈਸਟਰਸ ਦੇ ਨਾਲ ਡੀਲ ਕਰਦਾ in terms of property management. ਤਾਂ ਮੈਂ ਇਹੀ ਗੱਲ ਕਹਿਣੀ ਚਾਹਾਂਗਾ ਕਿ ਮੈਜੋਰਟੀ ਜਿਹੜੇ ਟੈਨੈਂਟਸ ਆ, ਮੈਜੋਰਟੀ ਆਪਣੀ ਆਰਾਮ ਨਾਲ ਜ਼ਿੰਦਗੀ ਜੀਣਾ ਚਾਹੁੰਦੇ ਆ। ਉਹ ਟਾਈਮ ਸਿਰ ਰੈਂਟ ਦਿੰਦੇ ਆ, ਟਾਈਮ ਸਿਰ ਆਪਣਾ ਉਹ ਯੂਟਿਲਿਟੀਜ਼ ਪੇ ਕਰਦੇ ਆ, ਉਹ ਪ੍ਰਾਪਰਟੀ ਨੂੰ ਤੋੜਦੇ ਨਹੀਂ, ਪ੍ਰਾਪਰਟੀ ਦੀ ਟੇਕ ਕੇਅਰ ਕਰਦੇ ਆ। That is the majority. ਜਿਹੜੀਆਂ ਵੀਡੀਓਜ਼ ਆਪਾਂ ਸੋਸ਼ਲ ਮੀਡੀਆ ਤੇ ਦੇਖੀ ਦੀਆਂ ਆ, ਅਹ ਜਿਹੜੀਆਂ ਆਪਾਂ ਦੇਖ ਕੇ ਡਰ ਜਾਂਦੇ ਆ ਕਈ ਵਾਰੀ, ਜਿਹੜੇ ਕਲਾਇੰਟਸ ਮੈਨੂੰ ਪੁੱਛ ਰਹੇ ਸੀਗੇ ਘੰਟਾ ਪਹਿਲਾਂ ਕਿ ਭਾਜੀ, ਰੈਂਟ ਨਹੀਂ ਆਉਂਦਾ, ਟੈਨੈਂਟ ਇਦਾਂ ਕਰਦੇ ਆ, ਆਹ ਕਰਦੇ ਆ, ਇਹ ਸਾਰੀਆਂ ਵੀਡੀਓਜ਼ ਦੇ ਬਾਰੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ। ਸੋਸ਼ਲ ਮੀਡੀਆ ਆ ਜਾਂ ਜਿਹੜਾ ਕੋਈ ਵੀ ਮੀਡੀਆ ਆ, ਉਹ ਸਾਰਾ ਮੀਡੀਆ ਟੈਕਨੀਕਲੀ ਆਪਣਾ ਪ੍ਰੋਡਕਟ ਵੇਚ ਰਿਹਾ ਹੈ, ਠੀਕ ਆ ਜੀ। ਹੁਣ ਉਹ ਪ੍ਰੋਡਕਟ ਜੇ ਤੁਹਾਨੂੰ ਉਹ ਆ ਕੇ ਵੀਡੀਓ ਤੇ ਕਹਿਣ, ਇਹ ਕਹਿਣ ਵੀ ਸਾਰਾ ਕੁਝ ਠੀਕ ਚੱਲੀ ਜਾਂਦਾ ਜੀ, ਰੋਟੀ ਪਾਣੀ ਚੱਲ ਰਿਹਾ ਆ, ਹਾਂਜੀ ਕਿਰਾਇਆ ਆ ਜਾਂਦਾ, ਠੀਕ ਆ, ਮਾੜਾ ਮੋਟਾ ਕਿਤੇ ਕੋਈ ਡਿਸਪਿਊਟ ਹੁੰਦਾ, ਠੀਕ ਆ, that's fine, ਜਾਂ ਕੋਈ ਮਾੜੀ ਮੋਟੀ ਰਿਪੇਅਰ ਹੁੰਦੀ ਆ, that's okay. ਹੁਣ ਜੇ ਇਹੀ ਗੱਲਾਂ ਮੈਂ ਤੁਹਾਨੂੰ ਕਹਾਂ ਤਾਂ ਇਹ ਤੁਹਾਨੂੰ ਵੀ ਨਹੀਂ ਸਵਾਦ ਆਉਣਾ ਸੁਣਨ ਵਾਲਿਆਂ ਨੂੰ। ਸੋ ਇਹ ਜਿਹੜਾ ਸੋਸ਼ਲ ਮੀਡੀਆ ਤੇ ਆਪਾਂ ਜੋ ਵੀ ਦੇਖਦੇ ਆ, ਜੋ ਮੀਡੀਆ ਤੇ ਆਪਾਂ ਜਨਰਲੀ ਦੇਖਦੇ ਆ, ਉਸ ਮੈਜੋਰਟੀ ਗੱਲਾਂ ਨੂੰ ਜਿਹੜਾ ਆ ਦੋ ਚੀਜ਼ਾਂ ਐਡ ਕਰਕੇ ਤੁਹਾਨੂੰ ਸੁਣਾਇਆ ਜਾਂਦਾ ਹੈ, ਠੀਕ ਆ ਜੀ। ਉਹ ਦੋ ਚੀਜ਼ਾਂ ਆ ਆਹ ਆ ਮੈਂ ਇੱਥੇ ਰੱਖੀਆਂ ਆ, ਠੀਕ ਆ। ਆਹ ਹੈਗਾ ਜੀ ਮਸਾਲਾ, ਤੇ ਆਹ ਹੈਗਾ ਲੂਣ, ਠੀਕ ਆ। ਇਹ ਦੋ ਚੀਜ਼ਾਂ ਪਾ ਕੇ ਨਿਊਜ਼ ਜਦੋਂ ਆਉਂਦੀ ਆ ਮੀਡੀਆ ਦੇ ਵਿੱਚ ਤਾਂ ਤਾਂ ਵਿਕਦੀ ਆ, ਔਰ ਉਹਨਾਂ ਨੂੰ ਵੀ ਇਹ ਪਤਾ ਆ ਤਾਂ ਵਿਕਦੀ ਆ। ਸੋ ਉਹ ਮਸਾਲਾ ਤੇ ਲੂਣ ਤੁਹਾਨੂੰ ਲਾ ਕੇ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਂ ਕਿਤੇ ਵੀ ਪਾਉਂਦੇ ਆ, ਤਾਂ ਤੁਸੀਂ ਉਸ ਸਪੈਸੀਫਿਕ ਕੇਸ ਨੂੰ ਦੇਖ ਕੇ ਕਈ ਵਾਰੀ ਆਪਾਂ ਘਬਰਾ ਜੀਦਾ ਆ। As a real estate broker ਮੈਨੂੰ ਲੱਗਾ ਕਿ ਮੇਰੀ ਰਿਸਪੌਂਸਿਬਿਲਿਟੀ ਆ that I should share ਜਿਹੜੇ ਲੈਂਡਲੋਰਡਸ ਆ ਜਾਂ ਈਵਨ ਜਿਹੜੇ ਟੈਨੈਂਟਸ ਵੀ ਆ। Majority do not want a problem. Majority ਨੂੰ ਕੋਈ ਪ੍ਰੋਬਲਮ ਨਹੀਂ ਹੈ। ਮੈਜੋਰਟੀ ਰੈਂਟ ਦਿੰਦੀ ਆ ਜੀ, ਮੈਜੋਰਟੀ ਲੈਂਡਲੋਰਡਸ ਸਾਰੀ ਟੇਕ ਕੇਅਰ ਕਰਦੇ ਆ। ਮੈਜੋਰਟੀ ਪ੍ਰੋਬਲਮਸ ਜਿਹੜੀਆਂ ਜਿੱਥੇ ਟੈਨੈਂਟਸ ਦੇ ਨਾਲ ਕੋਈ ਨਾ ਕੋਈ ਲੈਂਡਲੋਰਡ ਦਾ ਇਸ਼ੂ ਹੁੰਦਾ ਆ, ਮੈਜੋਰਟੀ ਪ੍ਰੋਬਲਮਸ ਉੱਥੇ ਆਉਂਦੀਆਂ ਆ ਜੀ ਜਿੱਥੇ ਕੋਈ ਨਾ ਕੋਈ ਮਿਸਟੇਕ ਲੈਂਡਲੋਰਡ ਦੇ ਪਾਰਟ ਤੇ ਹੁੰਦੀ ਆ। ਮੇਰੀ ਪੂਰੀ ਗੱਲ ਪਲੀਜ਼ ਸੁਣਿਓ। ਐਕਚੁਅਲੀ ਇੱਕ ਸੌ ਪਰਸੈਂਟ ਲੈਂਡਲੋਰਡਸ ਦੇ ਨਾਲ ਹੀ ਕੰਮ ਕਰਦਾ। So in my professional real estate broker career ਮੈਂ ਅੱਜ ਤੱਕ ਕਦੀ ਵੀ ਕਿਸੇ ਵੀ ਟੈਨੈਂਟ ਦੇ ਨਾਲ ਕੰਮ ਨਹੀਂ ਕੀਤਾ। I've always represented landlord. ਔਰ ਫਾਲਟ ਇਹ ਹੁੰਦੀ ਹੈ ਲੈਂਡਲੋਰਡ ਦੀ, ਕਿਤੇ ਨਾ ਕਿਤੇ ਲੈਂਡਲੋਰਡ ਕੋਈ ਨਾ ਕੋਈ ਜਿਹੜੀ ਜ਼ਿੰਮੇਵਾਰੀ ਲੈਂਡਲੋਰਡ ਦੀ ਹੁੰਦੀ ਆ, ਉਹ ਕੰਪਲੀਟ ਨਹੀਂ ਸਹੀ ਕਰਦਾ। ਫੋਰ ਐਗਜ਼ਾਮਪਲ, ਕਈ ਵਾਰੀ ਲੈਂਡਲੋਰਡਸ ਕ੍ਰੈਡਿਟ ਹਿਸਟਰੀ ਨਹੀਂ ਦੇਖਦੇ, ਠੀਕ ਹੈ ਜੀ। ਹੁਣ ਜਦੋਂ ਟੈਨੈਂਟ ਇੱਕ ਤੁਹਾਡੇ ਕੋਲ ਆਉਂਦਾ ਆ ਜਾਂ ਤੁਹਾਨੂੰ ਫੋਨ ਆਉਂਦਾ, ਤੁਸੀਂ ਪੋਸਟਿੰਗ ਪਾਈ ਆ ਕਿਤੇ, ਚਲੋ ਮੈਂ ਨਹੀਂ ਕਹਿੰਦਾ ਵੀ use a real estate broker ਜਾਂ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਫੇਸਬੁੱਕ ਮਾਰਕੀਟ ਪਲੇਸ ਤੇ ਵੀ ਪਾ ਕੇ ਕਈ ਲੱਭ ਲੈਂਦੇ ਆ, so do that, that's fine. But ਜਦੋਂ ਤੁਹਾਨੂੰ ਫੋਨ ਆਉਂਦਾ ਕਿ ਤੁਸੀਂ ਕ੍ਰੈਡਿਟ ਹਿਸਟਰੀ ਕਦੀ ਚੈੱਕ ਕੀਤੀ ਆ? ਤੁਹਾਨੂੰ ਪਤਾ ਹੈ ਕ੍ਰੈਡਿਟ ਹਿਸਟਰੀ ਕਿੱਥੋਂ ਕੱਢ ਸਕਦੇ ਹੋ ਤੁਸੀਂ ਟੈਨੈਂਟਸ ਦੀ, ਜਾਂ ਟੈਨੈਂਟਸ ਕਿੱਥੋਂ ਆਪਣੀ ਕ੍ਰੈਡਿਟ ਹਿਸਟਰੀ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਆ? ਠੀਕ ਹੈ ਜੀ। ਸੋ ਕ੍ਰੈਡਿਟ ਹਿਸਟਰੀ ਚੈੱਕ ਕਰਨੀ tenant the is very very important, ਕਿਉਂਕਿ ਉੱਤੇ ਤੁਹਾਨੂੰ ਪਤਾ ਲੱਗਦਾ if they are defaulting on other things, ਉਹਨਾਂ ਦਾ ਕ੍ਰੈਡਿਟ ਸਕੋਰ ਲੋ ਆ, ਕਿਤੇ ਉਹਨਾਂ ਨੇ ਪੁਰਾਣੇ ਬਿੱਲ ਪੇ ਆਫ ਕੀਤੇ ਆ, ਕੋਈ ਕਲੈਕਸ਼ਨ ਏਜੰਸੀ ਦਾ ਐਕਸ਼ਨ ਤਾਂ ਨਹੀਂ ਗਾ ਉਹਨਾਂ ਦੇ ਕ੍ਰੈਡਿਟ ਹਿਸਟਰੀ ਤੇ। So all those things tell you uh, the financial standing of a tenant, right? Secondly, landlords income ਨਹੀਂ ਵੈਰੀਫਾਈ ਕਰਦੇ। I don't know ਕਿਉਂ ਇਹ ਜਾਂ ਜੌਬ ਲੈਟਰ ਮੰਗਦੇ ਨਹੀਂ ਜਾਂ ਇਨਕਮ ਨਹੀਂ ਮੰਗਦੇ। So as a landlord, you should always be checking the tenant's income, ਠੀਕ ਹੈ ਜੀ। You should always request at least two three pay stubs, ਜਿਹੜੀਆਂ ਟੈਨੈਂਟਸ ਦੀਆਂ last two three pay stubs, ਠੀਕ ਆ। You should always request the tenant's job letter. ਜਿੱਥੇ ਉਹ ਜੌਬ ਕਰ ਰਹੇ ਆ, ਉਹਨਾਂ ਨੂੰ ਕਹੋ ਉੱਥੋਂ ਲੈਟਰ ਲਿਆ ਕੇ ਦੇਣ, ਔਰ ਉਸ ਲੈਟਰ ਤੇ EMPLOYER ਦਾ ਕੰਟੈਕਟ ਇਨਫੋਰਮੇਸ਼ਨ ਚਾਹੀਦਾ ਆ, and you as a landlord should be calling that employer to verify the details of the job letter and the pay stub.
ਠੀਕ ਆ ਜੀ। ਸੋ ਉਹ ਰਿਸਪੌਂਸਿਬਿਲਿਟੀ ਲੈਂਡਲੋਰਡ ਦੀ ਆ ਇਨਕਮ ਵੈਰੀਫਾਈ ਕਰਨੀ। ਮੇਰਾ ਰੂਲ ਆਫ ਥੰਬ ਜੋ ਮੈਂ ਰੈਕਮੈਂਡ ਕਰਦਾ ਕਲਾਇੰਟਸ ਨੂੰ ਕਿ ਮੰਨ ਲਓ ਜੇ ਤੁਹਾਡਾ ਰੈਂਟ ਹਜ਼ਾਰ ਡਾਲਰ ਆ, ਠੀਕ ਆ ਜੀ, I'm just throwing a random number, ਜੇ ਤੁਹਾਡਾ ਰੈਂਟ ਹਜ਼ਾਰ ਡਾਲਰ ਆ, ਟੈਨੈਂਟ ਦੀ income at least three times rent ਚਾਹੀਦੀ ਆ। Only then will that tenant be able to afford uh, the place, ਠੀਕ ਆ ਜੀ। ਸੋ ਜੇ ਹੁਣ ਤੁਸੀਂ ਘਰ ਜਿਹੜਾ ਆ ਉਹ ਤਿੰਨ ਹਜ਼ਾਰ ਤੇ ਉੱਪਰੋਂ ਰੈਂਟ ਤੇ ਦੇਣਾ, let's say three thousand dollars, ਤਾਂ ਤੁਹਾਡੇ ਟੈਨੈਂਟ ਦੀ ਕੰਬਾਈਨਡ ਕੋਲੈਬੋਰੇਟਿਵ ਇਨਕਮ ਜਿਹੜੀ ਆ ਉਹ ਘੱਟ ਤੋਂ ਘੱਟ ਨੌ ਹਜ਼ਾਰ ਡਾਲਰ ਚਾਹੀਦੀ ਆ, ਤਾਂ ਕਰਕੇ ਉਹਨਾਂ ਨੇ ਅਫੋ ਉਹਨਾਂ ਤੋਂ ਅਫੋਰਡ ਹੋਣਾ ਹੈ ਉਹ ਘਰ। ਜੇ ਤੁਸੀਂ ਤਿੰਨ ਹਜ਼ਾਰ ਰੈਂਟ ਲਿਆ ਤਾਂ ਤੁਸੀਂ ਇਨਕਮ ਵੈਰੀਫਾਈ ਨਹੀਂ ਕੀਤੀ, ਤਾਂ ਮੁੜ ਕੇ ਉਹਨਾਂ ਦੀ ਇਨਕਮ ਜਿਹੜੀ ਨਿਕਲੀ ਚਾਰ ਹਜ਼ਾਰ ਡਾਲਰ। ਤਾਂ ਹੁਣ ਤੁਸੀਂ ਆਪ ਸੋਚੋ ਨਾ ਵੀ ਤਿੰਨ ਹਜ਼ਾਰ ਰੈਂਟ ਦੇ ਕੇ ਹਜ਼ਾਰ ਡਾਲਰ ਉਹਨਾਂ ਦਾ ਪੰਜ ਛੇ ਸੌ ਯੂਟਿਲਿਟੀਜ਼ ਦੇ ਵਿੱਚ ਚਲਾ ਜਾਣਾ, ਤਾਂ ਪੰਜ ਛੇ ਸੌ ਦੇ ਵਿੱਚ ਉਹ ਆਪਣਾ ਤੇਲ ਪਾਣੀ, ਖਾਣਾ ਪਾਣੀ ਕਿੱਥੋਂ ਕੱਢਣਗੇ, right? So it's not possible. So income verify ਕਰਨੀ ਬਹੁਤ ਜ਼ਰੂਰੀ ਆ ਔਰ ਇਹ ਲੈਂਡਲੋਰਡ ਦੀ ਜ਼ਿੰਮੇਵਾਰੀ ਆ, ਠੀਕ ਆ ਜੀ। ਸੋ ਮੈਂ ਹਮੇਸ਼ਾ ਕਲਾਇੰਟਸ ਨੂੰ ਗਾਈਡ ਕਰਦਾ ਕਿ ਜੇ ਤੁਸੀਂ ਆਪ ਟੈਨੈਂਟ ਸਕਰੀਨਿੰਗ ਕਰ ਰਹੇ ਹੋ ਤਾਂ ਮੇਕ ਸ਼ੋਰ ਜਿਹੜੀ ਇਨਕਮ ਆ ਟੈਨੈਂਟ ਦੀ ਜਾਂ ਟੈਨੈਂਟਸ ਦੀ, ਕਿਉਂਕਿ ਕਈ ਵਾਰੀ ਫੈਮਲੀਜ਼ ਹੁੰਦੀਆਂ ਜਾਂ ਫੈਮਿਲੀ ਜਾਂ ਦੋ ਕਪਲ ਹੋ ਗਏ, ਸੋ ਚਾਰ ਜਾਣੇ ਕੰਮ ਕਰਦੇ ਆ, ਬਟ ਕੰਬਾਈਨਡ ਜਿਹੜੀ ਉਹਨਾਂ ਦੀ ਇਨਕਮ ਆ, it has to be three times the rent, only then give, otherwise ਕੋਈ ਹੋਰ ਟੈਨੈਂਟ ਦੇਖੋ, ਠੀਕ ਆ ਜੀ। ਹੋਰ ਤੁਸੀਂ ਐਜ਼ ਅ ਲੈਂਡਲੋਰਡ ਜਿਹੜੀ ਮਿਸਟੇਕ ਕਰਦੇ ਆ, ਥਰਡ ਮਿਸਟੇਕ is ਤੁਸੀਂ ਰੈਂਟਲ ਹਿਸਟਰੀ ਨਹੀਂ ਦੇਖਦੇ ਟੈਨੈਂਟ ਦੀ। ਜਦੋਂ ਟੈਨੈਂਟ ਤੁਹਾਡੇ ਕੋਲ ਤੁਹਾਡੀ ਪ੍ਰਾਪਰਟੀ ਲਈ ਆਉਂਦਾ ਆ, ਤੁਸੀਂ ਉਹਨੂੰ ਵੈਰੀਫਾਈ ਨਹੀਂ, ਪੁਰਾਣਾ ਲੈਂਡਲੋਰਡ ਆ, ਤੁਸੀਂ ਉਹਨੂੰ ਫੋਨ ਕਰਕੇ ਇੱਕ ਵਾਰੀ ਵੈਰੀਫਾਈ ਕਰੋ ਵੀ ਇਹ ਟੈਨੈਂਟਸ ਕਿੱਦਾਂ ਸੀ, ਇਹਨਾਂ ਦਾ ਪਾਸਟ ਬਿਹੇਵੀਅਰ ਕਿੱਦਾਂ ਸੀ, ਪੇਮੈਂਟ ਹਿਸਟਰੀ ਵਾਸ ਓਕੇ, ਉਹ ਸਾਰਾ ਕੁਝ ਤੁਸੀਂ ਵੈਰੀਫਾਈ ਕਰ ਸਕਦੇ ਹੋ। So call the existing landlord. Interesting cases ਦੇਖਣ ਨੂੰ ਮਿਲਦੇ ਆ ਕਈ ਵਾਰੀ, ਕੋਈ ਇੱਕ ਇੱਕ ਟੈਨੈਂਟ ਨੇ ਇੱਕ ਵਾਰੀ ਕਿਸੇ ਲੈਂਡਲੋਰਡ ਦਾ ਰੈਫਰੈਂਸ ਦਿੱਤਾ, ਤਾਂ ਜਦੋਂ ਮੈਂ ਲੈਂਡ ਰਜਿਸਟਰੀ ਤੇ ਉਸ ਪ੍ਰਾਪਰਟੀ ਦੀ ਓਨਰਸ਼ਿਪ ਦੇਖੀ, ਉਹ ਬੰਦਾ ਤਾਂ ਓਨਰ ਹੀ ਹੈ ਨਹੀਂ ਪ੍ਰਾਪਰਟੀ ਦਾ ਜਿਹਦਾ ਮੈਨੂੰ ਜਿਹਤੋਂ ਮੈਨੂੰ ਰੈਫਰੈਂਸ ਦਵਾ ਰਿਹਾ ਸੀ ਉਹ ਤੇ। So as a real estate broker, we have the ability to check. ਅਸੀਂ ਬੈਕ ਐਂਡ ਤੇ ਦੇਖ ਸਕਦੇ ਹਾਂ ਵੀ ਜੇ ਫਲਾਨਾ ਫਲਾਨਾ ਬੰਦੇ ਦਾ ਨਾਮ ਉਹ ਰੈਫਰੈਂਸ ਲੈਟਰ ਤੇ ਜਾਂ ਫੋਨ ਨੰਬਰ ਤੇ ਉਹ ਦੇ ਰਹੇ ਆ ਜਾਂ ਈਮੇਲ ਤੇ, ਵੀ ਉਹ ਬੰਦਾ ਪ੍ਰਾਪਰਟੀ ਦੇ ਟਾਈਟਲ ਤੇ ਵੀ ਹੈਗਾ ਆ, ਬੇਸਿਕਲੀ ਮੀਨਿੰਗ ਉਹ ਓਨਰ ਵੀ ਹੈ ਨਾ ਰਿਐਲਿਟੀ ਦੇ ਵਿੱਚ, ਜਾਂ ਕਿਸੇ ਹੋਰ ਦਾ ਹੀ ਨੰਬਰ ਦੇ ਦਿੱਤਾ, right? So rental history check ਕਰਨੀ ਜਿਹੜੀ ਆ ਉਹ ਬਹੁਤ ਹੀ ਇੰਪੋਰਟੈਂਟ ਆ। Another thing as a landlord that you can do is ਤੁਸੀਂ ਟੈਨੈਂਟਸ ਦੀਆਂ ਰੈਫਰੈਂਸਸ ਚੈੱਕ ਵੀ ਕਰ ਸਕਦੇ ਹੋ, ਠੀਕ ਆ ਜੀ।
You can ask tenant to provide you references. ਕਈ ਵਾਰੀ ਕੀ ਹੁੰਦਾ ਆ ਕਿ ਟੈਨੈਂਟ ਕਹਿੰਦਾ ਆ ਜੀ ਵੀ ਮੇਰੀ ਫੈਮਿਲੀ ਇੱਥੇ ਨੇੜੇ ਰਹਿੰਦੀ ਆ ਜਾਂ ਮੇਰੀ ਸਿਸਟਰ ਇੱਥੇ ਨੇੜੇ ਰਹਿੰਦੀ ਆ, ਮੇਰੇ ਬ੍ਰਦਰ ਇੱਥੇ ਨੇੜੇ ਰਹਿੰਦਾ ਆ ਤੇ ਮੈਂ ਉਹਨਾਂ ਦੇ ਕੋਲ ਘਰ ਕਿਰਾਏ 'ਤੇ ਲੈਣਾ, ਤਾਂ ਕਰਕੇ ਇਸ ਘਰ 'ਚ ਇੰਟਰਸਟਿਡ ਆ। ਸੋ you ਤੁਸੀਂ ਉਹਨਾਂ ਦਾ ਫੋਨ ਨੰਬਰ, ਉਹਨਾਂ ਨੂੰ ਫੋਨ ਕਰ ਲਓ ਨਾ, ਫੋਨ ਨੰਬਰ ਲੈ ਲਓ, ਕੰਟੈਕਟ ਇਨਫੋਰਮੇਸ਼ਨ ਲੈ ਕੇ ਕਾਲ ਦੀ ਅਦਰ ਫੈਮਿਲੀ, ਜਿਹੜੇ ਨੇੜੇ ਫੈਮਿਲੀ ਆ, do a reference check. Phone ਕਰਕੇ ਤੁਸੀਂ ਵੈਰੀਫਾਈ ਕਰ ਸਕਦੇ ਹੋ ਕਿ ਹਾਂ, ਇਹ ਇਹਨਾਂ ਦੀ ਫੈਮਿਲੀ, ਇਹਨਾਂ ਦਾ ਪਰਿਵਾਰ ਨੇੜੇ ਹੈ ਔਰ ਉਹ ਰਹਿ ਰਹੇ ਆ ਔਰ ਜੋ ਇਹ ਰੈਫਰੈਂਸ ਦੇ ਰਹੇ ਆ ਉਹ ਟਰੂ ਆ। ਹੋਰ ਇੱਕ ਮਿਸਟੇਕ ਜਿਹੜੀ ਲੈਂਡਲੋਰਡਸ ਇਨ ਮਾਈ ਐਕਸਪੀਰੀਅੰਸ ਕਰਦੇ ਆ ਜੀ, ਪ੍ਰੋਪਰ ਆਈਡੀ ਕਿਉਂ ਨਹੀਂ ਲੈਂਦੇ ਟੈਨੈਂਟਸ ਦੀਆਂ? ਸੋ ਪਹਿਲੀ ਗੱਲ, ਓਨਟਾਰੀਓ ਦੇ ਵਿੱਚ health card is not an I D, ਠੀਕ ਹੈ ਜੀ? It is not an I D to be used for landlord tenant purposes. Health card ਜਿਹੜਾ ਉਹ ਇੱਕ ਆਈਡੀ ਆ that is health care purposes. So it's a legal violation of privacy actually to ask for health card as an I D in Ontario. Ontario ਦੇ ਵਿੱਚ ਤੁਸੀਂ ਆਈਡੀ ਯੂਜ਼ ਕਰ ਸਕਦੇ ਆ ਐਜ਼ ਅ ਲੈਂਡਲੋਰਡ। ਤੁਸੀਂ ਟੈਨੈਂਟ ਤੋਂ ਰਿਕੁਐਸਟ ਕਰ ਸਕਦੇ ਆ driver's license. I usually request driver's license. I usually request passport copy. ਤੁਸੀਂ ਉਹਨਾਂ ਨੂੰ ਕਹਿ ਸਕਦੇ ਵੀ ਮੈਨੂੰ ਫੋਟੋ ਖਿੱਚ ਕੇ ਪਾਸਪੋਰਟ ਦੀਆਂ ਭੇਜੋ। You can request P R card, ਠੀਕ ਆ ਜੀ? You can request work permit ਜੇ ਤੁਸੀਂ। So these are all I Ds you can use to verify, but health card is not an I D in Ontario. So Har tenant ਦੀ ਦੋ I Ds as a landlord ਤੁਹਾਡੇ ਕੋਲ ਐਟ ਮਿਨੀਮਮ ਚਾਹੀਦੀਆਂ। So I always recommend clients ਕਿ ਜਦੋਂ ਤੁਸੀਂ ਪ੍ਰਾਪਰਟੀ ਰੈਂਟ ਤੇ ਦੇਣੀ ਆ, ਜੇ ਜੋ ਵੀ ਤੁਹਾਡੇ ਟੈਨੈਂਟ ਆ, ਚਾਹੇ ਇੱਕ ਟੈਨੈਂਟ ਆ, ਚਾਹੇ ਪੰਜ ਜਾਣੇ ਆ, ਚਾਹੇ ਛੇ ਜਾਣੇ ਆ, anybody that is over the age of eighteen, ਜਿਹੜਾ ਐਡਲਟ ਆ, ਉਸ ਐਡਲਟ ਦੀਆਂ ਤੁਹਾਡੇ ਕੋਲ ਮਿਨੀਮਮ ਟੂ ਆਈਡੀਜ਼ ਚਾਹੀਦੀਆਂ ਆ। ਜਦੋਂ ਲੈਂਡਲੋਰਡਸ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਚੀਜ਼ਾਂ ਨਾਲ ਸਾਰੀ ਟੈਨੈਂਟ ਦੀ ਸਕਰੀਨਿੰਗ ਐਂਡ ਵੈਰੀਫਿਕੇਸ਼ਨ ਕਰਦੇ ਆ, that there is no problem. So official lease sign ਕਰੋ। ਓਨਟਾਰੀਓ ਦੇ ਵਿੱਚ ਅਫੀਸ਼ੀਅਲ ਲੀਜ਼ ਐਗਰੀਮੈਂਟ ਜਿਹੜੀ ਗਵਰਨਮੈਂਟ ਨੇ ਪਬਲਿਸ਼ ਕੀਤੀ ਹੋਈ ਹੈ, ਤੁਸੀਂ ਗੂਗਲ ਕਰ ਸਕਦੇ ਹੋ just Ontario standard lease agreement, P D F document ਉਹ ਗਵਰਨਮੈਂਟ ਤੁਹਾਨੂੰ ਦੇ ਰਹੀ ਹੈ। That is what you should be that is the only thing you should be using in Ontario. ਇਹ ਚੀਜ਼ਾਂ ਜਦੋਂ ਤੁਸੀਂ ਵੈਰੀਫਾਈ ਕਰਕੇ ਇੱਕ ਟੈਨੈਂਟ ਨੂੰ ਪ੍ਰਾਪਰਟੀ ਆਪਣੀ ਰੈਂਟ ਤੇ ਦਿਓਗੇ, you will not have a problem. Majority of the tenants time sir rent ਦਿੰਦੇ ਆ, ਮੈਜੋਰਟੀ ਟੈਨੈਂਟਸ ਪ੍ਰੋਬਲਮ ਨਹੀਂ ਚਾਹੁੰਦੇ, ਮੈਜੋਰਟੀ ਲੈਂਡਲੋਰਡਸ ਵੀ ਚੰਗੇ ਆ, ਚੰਗੀਆਂ ਪ੍ਰਾਪਰਟੀਆਂ ਦਿੰਦੇ ਆ, ਮੇਨਟੇਨ ਕਰਦੇ ਆ ਔਰ At the end of the day ਕੋਈ ਵੀ ਨਹੀਂ ਚਾਹੁੰਦਾ, ਨਾ ਟੈਨੈਂਟ ਨਾ ਲੈਂਡਲੋਰਡ, ਕਲੇਸ਼। ਕੋਈ ਨਹੀਂ ਕਲੇਸ਼ ਚਾਹੁੰਦਾ। ਇਹ ਰੇਅਰ ਉਹ ਜਿਹੜੇ ਕਿਤੇ ਵਨ ਟੂ ਇੰਸੀਡੈਂਟਸ ਹੁੰਦੇ ਆ, ਫਿਰ ਉਹਨੂੰ ਮੀਡੀਆ ਹਾਈਪ ਬਣਾ ਕੇ, ਕਿਉਂਕਿ ਉਹਨਾਂ ਦਾ ਉਹਨਾਂ ਦੀ ਦੁਕਾਨ ਤਾਂ ਚੱਲਦੀ, ਉਹਨਾਂ ਦਾ ਸਮਾਨ ਹੀ ਤਾਂ ਵਿਕਦਾ ਆ, ਸੋ ਉਹਨੂੰ ਮਸਾਲਾ ਲਾ ਕੇ ਫਿਰ ਉਹ ਤੁਹਾਡੇ ਮੂਹਰੇ ਪ੍ਰੈਜ਼ੈਂਟ ਕਰਦੇ ਆ। ਤਾਂ ਕਰਕੇ ਅੱਜ ਇਹ ਜਦੋਂ ਇੱਕ ਅੱਧਾ ਕਿਤੇ ਨੈਗੇਟਿਵ ਕੇਸ ਹੁੰਦਾ, ਉਹਨੂੰ ਮੀਡੀਆ ਬਹੁਤ ਵੱਡਾ ਬਣਾ ਦਿੰਦਾ ਆ। ਮੈਜੋਰਟੀ ਟੈਨੈਂਟਸ ਚੰਗੇ ਆ, ਮੈਜੋਰਟੀ ਲੈਂਡਲੋਰਡਸ ਚੰਗੇ ਆ। ਐਜ਼ ਅ ਲੈਂਡਲੋਰਡ ਸਿਰਫ ਮੈਂ ਤੁਹਾਨੂੰ ਇਹ ਕੌਸ਼ਨ ਕਰਾਂਗਾ ਕਿ ਜਿਹੜੀਆਂ ਮੈਂ ਪੰਜ ਛੇ ਚੀਜ਼ਾਂ ਤੁਹਾਨੂੰ ਦੱਸੀਆਂ ਆ, ਇਹਨਾਂ ਨੂੰ ਫੋਲੋ ਕਰਕੇ ਰੈਂਟ 'ਤੇ ਦਿਓ ਪ੍ਰੋਪਰਟੀਜ਼। ਜਦੋਂ ਤੁਸੀਂ ਇਹਨਾਂ ਚੀਜ਼ਾਂ ਤੋਂ ਸਕਿਪ ਕਰੋਗੇ, ਉੱਥੇ ਫਿਰ ਪ੍ਰੋਬਲਮ ਆਉਂਦੀਆਂ ਆ। ਉੱਥੇ ਫਿਰ ਈਵਨ ਟੈਨੈਂਟਸ ਨੂੰ ਵੀ ਪਤਾ ਹੁੰਦਾ ਵੀ ਲੈਂਡਲੋਰਡ ਕੋਲ ਮੇਰੀਆਂ ਆਈਡੀਆਂ ਹੀ ਹੈ ਨਹੀਂ ਗੀਆਂ। It turns into a mess. So as a landlord ਤੁਸੀਂ ਜ਼ਿੰਮੇਵਾਰੀ ਦੇ ਨਾਲ ਇਹ ਚੀਜ਼ਾਂ ਫੋਲੋ ਕਰਕੇ ਪ੍ਰੋਪਰਟੀ ਰੈਂਟ 'ਤੇ ਦਿਓ। And as a tenant, I mean, so far ਮੇਰਾ ਤਾਂ ਸਾਰਿਆਂ ਨਾਲ ਮਤਲਬ ਬੜਾ ਪਿਆਰ ਆ ਔਰ ਚੰਗਾ ਹੀ ਵਾਹ ਪਿਆ ਸਾਰਿਆਂ ਨਾਲ, ਤੇ majority tenants are good, majority ਸਾਰੇ ਵਧੀਆ।